मेरा नाम मालिक राम वर्मा है।
क्या हुआ, क्या क्या मतलब?
वो हुआ, मैं मतलब बंदा छत से आके जो है घर में घुस के मतलब चोरी चकारी करने के चक्कर से आया हुआ था। जब तक हम लोग जग गए, फिर उसको मतलब पकड़ लिए। 112 पे कॉल किए रात को 3:15 बजे। फिर उसका मतलब कोई हमको रिस्पांस मिला नहीं। 7:30 बजे, 6:30 या 7 बजे पुलिस आई है। हाँ।
ਕਿਹੜੀ ਕਲੋਨੀ ਹੈ ਜੀ ਇਹ?
ये बालाजी सिटी है, ਰਾਮਗੜ ਰੋਡ ਸਾਹਨੇਵਾਲ।
ਕਿੰਨੇ ਵਜੇ ਕਿੰਨੇ ਵਜੇ ਦੀ ਗੱਲ ਹੈ? ਕੀ ਮਾਮਲਾ ਸੀਗਾ ਤੁਹਾਡਾ?
ये 3 बजे की गल है।
ਹਾਂ, ਰਾਤ ਦੇ?
जी, रात के 3 बजे की बात।
ਕੀ ਮਾਮਲਾ ਹੋਇਆ, ਕੀ ਗੱਲ ਕੀ ਹੋਈ ਹੈ ਕਿ ਮਤਲਬ ਕਿਸ ਤਰ੍ਹਾਂ ਪਕੜਾ
वो बंदा मतलब बगल छत से है, मतलब आके इधर मतलब घर में मेरे घुसा है आके।
अच्छा, सुबह यानी कि रात को 3:30 बजे, 3 बजे करीब आपके घर में घुसा ऊपर से।
जी। जी, 3 बजे, 3 बजे। जी।
वो जो आदमी था वो कौन है, वो कहाँ पे रहता है?
ये पीछे गली में ही रहता है। मकान नंबर 111 मकान नंबर उसका है, 3 नंबर गली का बंदा है। जी।
क्या करने आया था, क्या बात हुई आपकी?
अब मेरे उससे तो कोई आज तक लड़ाई झगड़ा कहीं किसी को हुआ नहीं है। क्या करने आया वो तो वही जाने।
हाँ,
चोरी करने के मामले में आया था और क्या करने वो आया था रात को 3 बजे, और आएगा क्या करने बंदा।
अच्छा, तो अभी क्या किया आप लोगों ने?
जी।
वो पुलिस को इतला किया, वो पुलिस को पकड़ाया?
हाँ, पुलिस को इतला किया, पुलिस को इतला किया। फिर रात को मतलब 112 पे मैं फ़ोन किया था 3:08 पे।
हाँ, अच्छा, आपको कैसे पता लगा कि वो 3 बजे आया आपको आपने?
फिर पुलिस सुबह आई है। और मेरे घर में कैमरा लगा हुआ है सर, मेरे छत पे लगा हुआ है, सामने लगा हुआ है, घर में अंदर लगा हुआ है।
हाँ, कब पकड़ा आपने उनको?
वो 3 बजे घुसा है, 3 बज के 10 या 15 मिनट पर मैं पकड़ लिया उसको। जी।
तो ये मतलब उसके पास कुछ बरामद हुआ कुछ मतलब
नहीं, मतलब बरामद तो उसके पास कुछ भी नहीं हुआ।
हाँ।
हाँ, क्योंकि हम लोग जग गए थे। जी।
कुछ चोरी चोरी तो नहीं हुआ आपका?
नहीं, चोरी तो नहीं हुआ, नहीं।
कोई ऐसा मामला पहले भी कोई ऐसी वारदात हुई है ऐसी?
नहीं, पहले भी हुई थे, 2-3 महीने पहले की बात है। मेरी गाड़ी की बैटरी चोरी हो गई और जो मतलब स्टेपनी गायब हो गई थी। तब उसके बाद जाके मैं कैमरा, इसीलिए कैमरा लगवा दिया था। हाँ।
यहाँ पे मतलब चोरी की वारदात वगैरह होती रहती है?
जी, हाँ, बराबर होती रहती है। पीछे पीछे गली में भी हुआ है।
हाँ।
हाँ।
क्या मांग करते हो?
मांग यही करते हैं कि प्रशासन से मांग करते हैं कि मतलब हम लोगों का मतलब सेफ्टी चाहिए। हाँ, ऐसे अगर होगा तो हम लोग जाएंगे कहाँ, कैसे क्या करेंगे?
ਪਹਿਲਾਂ ਹੀ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਇੱਥੇ ਇੱਕ ਇਨਸੀਡੈਂਟ ਹੋਇਆ ਰਾਤੀ 3 ਵਜੇ। ਇੱਕ ਚੋਰ, ਪਿਛਲੀ ਗਲੀ 'ਚ ਉਹਦਾ ਘਰ ਹੈ, ਜੋ ਪਿੱਛੋਂ ਸਾਡਾ ਪਰਦੇਸੀ ਬੰਦਾ ਹੈ, ਉੜੀਸਾ ਦੇ ਰਹਿਣ ਵਾਲੇ ਆ ਉਹ, ਉਹਨਾਂ ਦਾ ਆਪਣਾ ਮਕਾਨ ਹੈ ਇੱਥੇ। ਉਹ ਆਇਆ 3 ਵਜੇ ਛੱਤ ਟੱਪ ਕੇ ਪਿੱਛੋਂ ਅੰਦਰ ਕਮਰੇ 'ਚ ਗਿਆ ਇਹਨਾਂ ਦੇ, ਸਾਰਾ ਕੁਝ ਉਹਨੇ ਦੇਖਿਆ। ਉਹ ਇੰਟੈਂਸ਼ਨਲੀ ਚੋਰੀ ਕਰਨ ਦੇ ਇਰਾਦੇ ਨਾਲ ਆਇਆ। ਪਕੜੇ ਜਾਣ ਤੇ ਕਹਿ ਰਿਹਾ ਸੀ ਕਿ ਮੈਂ ਡਰਿੰਕ ਕੀਤੀ ਹੈ ਜਾਂ ਜੋ ਵੀ ਉਹਨੇ ਆਪਣੇ ਵੱਲੋਂ ਐਕਸਕਿਊਜ਼ ਦਿੱਤੇ। ਪਰ ਸਾਡੀ ਪ੍ਰਸ਼ਾਸਨ ਅੱਗੇ ਅਪੀਲ ਹੈ ਕਿ ਆਏ ਦਿਨ ਸਾਡੀ ਕਲੋਨੀ ਬਾਲਾ ਜੀ ਸਿਟੀ ਦੇ ਵਿੱਚ ਚੋਰੀਆਂ ਹੋ ਰਹੀਆਂ। ਹਲੇ 3-4 ਦਿਨ ਪਹਿਲਾਂ ਇੱਕ ਘਰ ਚੋਂ ਕਾਫੀ ਸਮਾਨ ਲੈ ਗਏ, ਟੂਟੀਆਂ ਲੈ ਗਏ, ਵਿੱਚੋਂ ਪਿੱਤਲ ਦਾ ਕਾਫੀ ਸਮਾਨ ਸੀ, ਹਲੇ ਘਰ 'ਚ ਰਿਹਾਇਸ਼ ਨਹੀਂ ਸੀ। ਉਸ ਤੋਂ ਇਲਾਵਾ 5-6 ਦਿਨ ਪਹਿਲਾਂ ਇੱਕ ਛੱਤ ਤੋਂ ਟੱਪ ਕੇ ਫੋਨ ਲੈ ਗਏ, ਦੋ ਤਿੰਨ ਘਰਾਂ ਦੇ ਫੋਨ ਲੈ ਗਏ। ਅਸੀਂ ਇਹੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਕਿ ਇਹਨਾਂ ਤੇ ਜਲਦੀ ਨਕੇਲ ਕਸੋ, ਕਿਉਂਕਿ ਇੱਥੇ ਜਿੰਨੇ ਵੀ ਸਾਡੇ ਬੰਦੇ ਆ, ਸਭ ਦਿਹਾੜੀਦਾਰ ਬੰਦੇ ਆ, ਰੋਜ਼ ਦੀ ਕਮਾਈ ਖਾਣ ਵਾਲੇ ਆ, ਇੰਨਾ ਜ਼ਿਆਦਾ ਨੁਕਸਾਨ ਉਹ ਨਹੀਂ ਝੱਲ ਪਾਣਗੇ, ਕਿ ਤੁਸੀਂ ਇਹਨਾਂ ਦੇ ਉੱਤੇ ਸਖਤ ਕਾਰਵਾਈ ਕਰੋ। ਔਰ ਉਹ ਇਸ ਤੋਂ ਇਲਾਵਾ ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਐਸੀ ਬਣਦੀ ਸਜ਼ਾ ਜ਼ਰੂਰ ਦਿਓ, ਕਿਉਂਕਿ ਇੱਕ ਦੋ ਦਿਨ ਬਾਅਦ ਜੇ ਆਪਾਂ ਉਹਨਾਂ ਨੂੰ ਛੱਡ ਦਿੰਨੇ ਆ, ਜੇ ਕੁਝ ਨਹੀਂ ਵੀ ਬਰਾਮਦ ਹੁੰਦਾ ਤਾਂ ਉਹਨਾਂ ਨੂੰ ਛੱਡ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਆ ਕੇ ਉਹਨਾਂ ਦਾ ਹੌਸਲਾ ਹੋਰ ਵੱਧਦਾ। ਤਾਂ ਸਾਡੀ ਇਹੀ ਅਪੀਲ ਹੈ ਕਿ ਉਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਵੀ ਕਰੋ।
ਪਹਿਲਾਂ ਵੀ ਕੋਈ ਵਾਰਦਾਤ ਹੋਈ ਹੈ ਜਿਸ ਤਰ੍ਹਾਂ ਥੋੜਾ ਦੱਸਣ ਮੁਤਾਬਕ?
ਹਾਂਜੀ, ਕਾਰਵਾਈ ਇੱਥੇ ਸਾਡੇ ਇੱਥੇ 2-3 ਦਿਨ ਪਹਿਲਾਂ ਇੱਕ ਘਰ ਦੇ ਵਿੱਚੋਂ ਟੂਟੀਆਂ ਕੀ ਮੋਟਰ ਲੈ ਗਏ, ਟੁੱਲੂ ਪੰਪ ਸੀ ਉਹ ਲੈ ਗਏ, ਗੇਟ ਦੇ ਉੱਤੋਂ ਟੱਪ ਕੇ ਗਏ ਆ। ਹਿੰਮਤ ਦੇਖੋ ਉਹਨਾਂ ਦੀ, ਘਰ ਨੂੰ ਗੇਟ ਲੱਗਾ ਹੋਇਆ 7-8 ਫੁੱਟ ਦਾ, ਉਹਨੂੰ ਕ੍ਰੋਸ ਕਰਕੇ ਫਿਰ ਅੰਦਰ ਵੜੇ ਆ। ਉਸ ਤੋਂ ਪਹਿਲਾਂ 5-6 ਦਿਨ ਪਹਿਲਾਂ ਇੱਕ ਘਰ ਚੋਂ ਪੌੜੀਆਂ ਰਾਹੀਂ ਅੰਦਰ ਜਾ ਕੇ ਫੋਨ ਲੈ ਗਏ ਆ। ਦੋ ਘਰ ਨੇ ਆਸ ਪੜੋਸ, ਦੋਵਾਂ ਘਰਾਂ 'ਚ ਉਹ ਗਏ ਆ, ਦੋਵਾਂ ਘਰਾਂ 'ਚੋਂ ਫੋਨ ਲੈ ਗਏ ਚੁੱਕ ਕੇ।
ਅੱਛਾ, ਜਿਹੜੀ ਇੱਕ ਰਾਤ ਵਾਰਦਾਤ ਹੋਈ ਹੈ 3 ਵਜੇ ਤੱਕ, ਜਿਹੜੇ ਘਰਾਂ 'ਚ ਮਤਲਬ ਕੁਛ ਪਿਆ ਵਾ, ਕੌਣ ਹੈ ਆਦਮੀ ਉਹ? ਕਲੋਨੀ ਦਾ ਹੀ ਹੈ ਉਹ?
ਉਹ ਹਾਂਜੀ, ਉਹ ਕਲੋਨੀ ਦਾ, ਉਹਦਾ ਘਰ ਪਿਛਲੀ 3 ਨੰਬਰ ਗਲੀ 'ਚ ਹੈ। ਔਰ ਪਿੱਛੋਂ ਜਿਵੇਂ ਤੁਹਾਨੂੰ ਮੈਂ ਦੱਸਿਆ, ਉਹ ਪਰਿਵਾਰ ਉੜੀਸਾ ਦਾ ਰਹਿਣ ਵਾਲਾ ਹੈ, ਜੋ ਦੱਸ ਰਹੀ ਸੀ ਉਹਦੀ ਘਰ ਵਾਲੀ ਸੀ। ਔਰ ਸਾਡੀ ਮਤਲਬ ਬਹੁਤੀ ਅਸੀਂ ਉਹਨੂੰ ਪਿਆਰ ਨਾਲ ਵੀ ਪੁੱਛਿਆ ਹੈ ਕਿ ਤੂੰ ਕੋਈ ਸਮਾਨ ਦਿੱਤਾ ਲਿਆ ਤਾਂ ਦੇ ਦਿਓ। ਇੱਕ ਪ੍ਰਾਈਵੇਟ ਕੰਪਨੀ 'ਚ ਕੰਮ ਕਰਦਾ, ਸੁਪਰਵਾਈਜ਼ਰ ਕਹਿੰਦਾ ਮੈਂ ਲੱਗਾ ਹੋਇਆ। ਪਰ ਦੇਖੋ, ਜੋ ਚੋਰ ਰਾਤ ਨੂੰ 3 ਵਜੇ ਵੜੇਗਾ ਤਾਂ ਚੋਰੀ ਕਰਨ ਦੇ ਇਰਾਦੇ ਨਾਲ ਹੀ ਆਏਗਾ। ਤਾਂ ਇਹੀ ਸਾਡੀ ਅਪੀਲ ਹੈ ਕਿ ਉਹਨੂੰ ਚੋਰੀ ਦੀ ਤਰ੍ਹਾਂ ਹੀ ਟਰੀਟ ਕੀਤਾ ਜਾਏ, ਚਾਹੇ ਉਹਦੇ ਕੋਲ ਸਮਾਨ ਮਿਲਿਆ ਜਾਂ ਨਹੀਂ, ਪਰ ਉਹ ਆਇਆ ਕਿਸ ਮਕਸਦ ਨਾਲ, ਇਹ ਮਕਸਦ ਦਾ ਪਤਾ ਜ਼ਰੂਰ ਕੀਤਾ ਜਾਏ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਭਾਜੀ ਆਪਣਾ?
ਮੈਂ ਬਨੀਤ ਕੁਮਾਰ ਜੀ, ਢੋਲ ਰਹਿੰਦਾ ਅਤੇ ਮੇਰਾ ਇੱਥੇ ਮਕਾਨ ਬਣਦਾ ਸਾਹਮਣੇ ਬਾਲਾ ਜੀ ਸਿਟੀ 'ਚ। ਇੱਥੇ ਮੇਰੇ 2-3 ਦਿਨ ਪਹਿਲਾਂ ਚੋਰੀ ਹੋ ਗਈ ਅਤੇ ਘੱਟੋ ਘੱਟ 15-20 ਹਜ਼ਾਰ ਦਾ ਮੇਰਾ ਨੁਕਸਾਨ ਹੋ ਗਿਆ ਵਾ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਸਮਾਨ ਹੋਇਆ ਤੁਹਾਡਾ, ਕੀ ਚੋਰੀ ਹੋਇਆ?
ਮੈਂ ਏਸੀ ਪਾਈਪਾਂ ਲੱਗੀਆਂ ਸੀ ਕੰਧ 'ਚ, ਉਹ ਕੰਧ ਚੱਕ ਕੇ ਲੈ ਗਏ। ਬਾਥਰੂਮ 'ਚ ਟੂਟੀ ਲੱਗੀ ਉਹ ਲੈ ਗਏ, ਟੁੱਲੂ ਪੰਪ ਸੀਗਾ, ਹੋਰ ਵਿੱਚ ਮਹਿੰਗਾ ਸਮਾਨ ਸੀ, ਉਹ ਸਭ ਚੱਕ ਕੇ ਲੈ ਗਏ ਨੇ ਉਹ।
ਤੁਸੀਂ ਕੰਪਲੇਂਟ ਲਿਖਾਈ ਸੀ ਇਹਦੀ ਕਿ ਨਹੀਂ?
ਨਹੀਂ, ਕੰਪਲੇਂਟ ਲਿਖਾਈ ਨਹੀਂ ਸੀਗੀ। ਮੈਂ ਥਾਣੇ ਗਿਆ ਸੀ, ਕਹਿੰਦੇ ਜੀ ਇਹਦੀ ਕੋਈ ਇੰਸ਼ੋਰੈਂਸ ਹੁੰਦੀ, ਅਸੀਂ ਲਿਖ ਲੈਂਦੇ ਕੰਪਲੇਂਟ। ਕਹਿੰਦੇ ਅਸੀਂ ਸ਼ੱਕ ਦੇ ਆਧਾਰ 'ਤੇ ਕਿ ਮੈਂ ਕਿਹਾ ਅਸੀਂ ਨਵੇਂ ਹੈਗੇ ਹਾਂ, ਸਾਨੂੰ ਕਿਸੇ ਕਿਸੇ ਸ਼ੱਕ ਨਹੀਂ ਹੈਗਾ, ਅਸੀਂ ਇੱਦਾਂ ਫਿਰ ਕਾਰਵਾਈ ਦੀ ਕੰਪਲੇਂਟ ਥਾਣੇ ਸਕਦੇ।
ਕਿਹੜੇ ਥਾਣੇ 'ਚ ਗਏ?
ਸਾਡੇ ਨਾਲ ਗਏ ਸੀ।
ਅੱਛਾ, ਸਾਹਮਣੇ ਥਾਣੇ। ਤੇ ਮਤਲਬ ਜਿਹੜੀ ਇਹ ਵਾਰਦਾਤ ਹੋਈ ਆ, ਕਿੰਨੇ ਦਿਨ ਪਹਿਲਾਂ ਹੋਈ ਹੈ ਤੁਹਾਡੀ ਇਹ?
ਹਾਂਜੀ। ਇਹ 2-3 ਦਿਨ ਹੋ ਗਏ ਜੀ।
ਅੱਛਾ, 2-3 ਦਿਨ ਵਾਰਦਾਤ ਹੋਈ ਹੈ ਤੇ ਰਾਤ ਵੀ ਇੱਕ ਰਾਤ ਵੀ ਵਾਰਦਾਤ ਹੋਈ ਹੈ।
ਹਾਂਜੀ, ਰਾਤ ਇਹ ਵੀ ਰਾਤ ਨੂੰ ਹੋਈ ਹੈ ਜੀ। ਹਾਂਜੀ।
ਤੇ ਮਤਲਬ ਆਏ ਦਿਨ ਕੋਈ ਨਾ ਕੋਈ ਇਹ ਵਾਰਦਾਤਾਂ ਹੁੰਦੀਆਂ ਕਲੋਨੀ ਦੇ ਵਿੱਚ?
ਹਾਂਜੀ, ਹਾਂ, ਹੁੰਦੀ ਰਹਿੰਦੀ ਨੇ ਜੀ।
ਕੀ ਮਤਲਬ ਜਿਹੜੇ ਕਲੋਨੀ ਵਾਲੇ ਮੈਂਬਰ ਨੇ ਜਾਂ ਕਿ ਬਾਹਰੋਂ ਆਉਂਦੇ ਨੇ ਕੁਛ ਇਸ ਤਰ੍ਹਾਂ ਦੇ, ਕੀ ਸ਼ੱਕ ਆ ਕੋਈ?
ਇਹ ਕਲੋਨੀ ਦੇ ਲੱਗਦੇ ਨੇ ਸਾਰੇ ਹੀ ਇਹ।
ਅੱਛਾ,
ਹਾਂਜੀ।
ਇਹ ਸਰ ਜਾਂਚ ਦਾ ਵਿਸ਼ਾ ਹੈ, ਕਲੋਨੀ ਦੇ ਵੀ ਅੱਗੋਂ ਨਾਲ ਰਲੇ ਆ, ਬਾਹਰੋਂ ਵੀ ਬੰਦੇ ਆ ਰਹੇ ਆ, ਇਹ ਜਾਂਚ ਦਾ ਵਿਸ਼ਾ ਹੈ। ਹੁਣ ਜੋ ਫੜਿਆ ਗਿਆ ਬੰਦਾ ਉਹਦਾ ਕਲੋਨੀ ਦਾ, ਅੱਗੋਂ ਦੇ ਲਿੰਕ ਕਿੰਦੇ ਨਾਲ ਹੈ, ਕਿਵੇਂ ਕੋਈ ਲੈ ਗਏ, ਇਹ ਤਾਂ ਜੀ ਦੇਖੋ ਜਾਂਚ ਦਾ ਵਿਸ਼ਾ। ਇਸ ਲਈ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਜੋ ਬਣਦੀ ਕਾਰਵਾਈ ਉਹ ਤਾਂ ਕਰੋ, ਨਾਲ ਢੁਕਵੀਂ ਜਾਂਚ ਵੀ ਕਰੋ ਕਿ ਰੋਜ਼-ਰੋਜ਼ ਦੀਆਂ ਜੋ ਹੋ ਰਹੀਆਂ ਵਾਰਦਾਤਾਂ ਨੂੰ ਰੋਕਿਆ ਜਾ ਸਕੇ।
ਚਲੋ ਹੁਣ ਪੁਲਿਸ ਪ੍ਰਸ਼ਾਸਨ ਆਈ ਸੀ ਅੱਜ?
ਹਾਂਜੀ, ਪੁਲਿਸ ਪ੍ਰਸ਼ਾਸਨ ਆਈ ਸੀ।
ਤੇ ਕੌਣ ਆਏ ਸਾਡੇ ਕੋਲ ਅੱਜ?
ਸਾਡੇ ਕੋਲ ਗੁਰਮੀਤ ਸਿੰਘ ASI ਜੀ ਆਏ ਸੀ।
ਜੀ, ਤੇ ਉਹ ਲੈ ਗਏ ਬੰਦਾ ਫੜ ਕੇ?
ਹਾਂ, ਬੰਦਾ ਲੈ ਗਏ ਜੀ।
ਕੀ ਨਾਮ ਸੀ ਬੰਦੇ ਦਾ ਜਿਹੜਾ ਲੈ ਗਏ?
ਬੰਦੇ ਦਾ ਨਾਮ ਉਹਦਾ
नाम पता नहीं बताया।
ਅਰੁਣ ਕੁਮਾਰ ਸੀ ਜੀ।
ਅੱਛਾ, ਅਰੁਣ ਕੁਮਾਰ, ਜਿਹੜਾ ਕਿ ਕਲੋਨੀ ਦਾ, ਜਿਹੜਾ ਕਿ ਉਹ ਜਿਹੜਾ ਚੋਰੀ ਕਰਨਾ ਹੈ।
ਕਲੋਨੀ ਦਾ ਰਹਿਣ ਵਾਲਾ ਸੀ, ਪਿਛਲੀ ਗਲੀ 'ਚ ਘਰ ਆਉਂਦਾ ਤੇ ਉਹ 3 ਕੁ ਵਜੇ ਦੇ ਕਰੀਬ ਵਾਰਦਾਤ ਹੈ।
ਠੀਕ ਹੈ।